ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਤੇ ਆਪਾਂ ਗਏ ਸੀਗੇ ਯਾਤਰਾ ਤੇ ਸ੍ਰੀ ਹਜ਼ੂਰ ਸਾਹਿਬ। ਅੱਜ ਆਪਾਂ ਗੱਲ ਕਰਾਂਗੇ ਵੀ ਕਿੰਨਾ ਖਰਚਾ ਆਇਆ, ਕਿਵੇਂ ਰਹੀ ਆਪਣੀ ਯਾਤਰਾ ਸਾਰੀ। ਆਪਾਂ ਗਏ ਸੀਗੇ ਇੱਥੋਂ ਨੌ ਤਰੀਕ ਨੂੰ ਰਾਤ ਸ਼ਾਮ ਨੂੰ, ਅਤੇ ਆਪਾਂ ਚਾਰਾਂ ਦਿਨਾਂ 'ਚ ਪੂਰਿਆਂ 'ਚ ਪਹੁੰਚ ਗਏ ਸੀਗੇ ਉੱਥੇ। ਪੂਰੇ ਚਾਰ ਦਿਨ ਉੱਥੇ ਪਹੁੰਚ ਗਏ ਚਾਰਾਂ 'ਚ, ਅਤੇ ਪੰਜਾਂ ਦਿਨਾਂ 'ਚ ਆਪਣੀ ਵਾਪਸੀ ਕੀਤੀ ਆ। ਚਾਰਾਂ ਦਿਨਾਂ 'ਚ ਹੀ ਵੈਸੇ ਵਾਪਸ ਆਏ ਹਾਂ। ਇੱਕ ਦਿਨ ਆਪਾਂ ਲਾਇਆ ਸੀਗਾ ਜੈਪੁਰ। ਜੈਪੁਰ ਉੱਥੇ ਆਪਾਂ ਟਰਾਲੀ ਸਾਈਡ 'ਤੇ ਖੜ੍ਹਾ ਕੇ ਇੱਕ ਇੱਕ ਗੱਡੀ ਕਰਾ ਕੇ ਲੈ ਗਏ ਸੀ, ਆਪਾਂ ਘੁੰਮੇ ਜੈਪੁਰ ਸਾਰਾ। ਅਤੇ ਕੁੱਲ ਆਪਾਂ ਚੌਦਾਂ ਦਿਨ ਲੱਗੇ ਆ ਸਾਰੇ ਆਪਣੇ। ਚੌਦਾਂ ਦਿਨ ਲੱਗੇ ਸੀ। ਚੌਦ੍ਹਵੇਂ ਦਿਨ ਆਪਾਂ ਘਰੇ ਆ ਗਏ ਸੀਗੇ। ਉਹਦੇ ਬਾਅਦ ਟਰੈਕਟਰ ਧੋ ਧਾ ਕੇ, ਤਰਪਾਲ ਵੀ ਆਪਾਂ ਉੱਥੇ ਦਿਨ ਕਾਫੀ ਲੱਗੇ ਕਰਕੇ ਉੱਤੋਂ ਮੈਲੀ ਹੋ ਗਈ ਸੀਗੀ, ਧੋ ਧਾ ਕੇ ਸਾਰਾ ਸਮਾਨ ਸਾਂਭਤਾ। ਹੁਣ ਇਹ ਅਗਾਂਹ ਕੰਮ ਆਊਗਾ ਸ਼ਹੀਦੀ ਜੋੜ ਮੇਲੇ 'ਤੇ। ਫਤਿਹਗੜ੍ਹ ਸਾਹਿਬ ਜਾਣ ਨੂੰ ਆਪਾਂ ਉਦੋਂ ਕੱਢਾਂਗੇ। ਜੇ ਫਤਿਹਗੜ੍ਹ ਸਾਹਿਬ ਨਾ ਪਲੈਨ ਬਣਿਆ, ਫਿਰ ਸ਼੍ਰੀ ਅਨੰਦਪੁਰ ਸਾਹਿਬ ਤਾਂ ਆਪਾਂ ਯਾਤਰਾ ਪੱਕੀ ਹੁੰਦੀ ਆਪਣੀ, ਜਾਣਾ ਹੀ ਜਾਣਾ ਉੱਥੇ ਤਾਂ। ਯਾਤਰਾ ਆਪਾਂ ਚੌਦਾਂ ਦਿਨ ਲਾਏ ਆਪਣੀ, ਬਹੁਤ ਵਧੀਆ ਰਹੀ ਯਾਤਰਾ ਬਾਬੇ ਦੀ ਕਿਰਪਾ ਨਾਲ। ਸਾਰੇ ਆਪਣੇ ਕੋਈ ਰਾਹ 'ਚ ਆਪਾਂ ਨੂੰ ਸਮੱਸਿਆ ਨਹੀਂ ਆਈ, ਟਰੈਕਟਰ ਟਰਾਲੀ ਨੂੰ ਕੋਈ ਬੰਦੇ ਨੂੰ ਕੋਈ ਸਮੱਸਿਆ ਨਹੀਂ ਆਈ, ਸਾਰੇ ਬਹੁਤ ਵਧੀਆ ਰਹੇ। ਆਪਣੇ ਬੰਦੇ ਵੀ ਸਾਰੇ ਬਾਬੇ ਦੀ ਕਿਰਪਾ ਨਾਲ ਬਹੁਤ ਵਧੀਆ ਰਹੇ। ਸਾਰਾ ਆਪਾਂ ਤਕਰੀਬਨ ਸਾਰੇ ਰਸਤੇ ਵਾਲੇ ਵੀ ਸਾਰੇ ਵੀ ਉੱਥੇ ਵੀ ਦੇਖ ਕੇ ਗਏ ਹਾਂ। ਅਗਾਂਹ ਸ਼੍ਰੀ ਗੁਰੂ ਬਾਬਾ ਨਾਨਕ ਦੇਵ ਜੀ ਦੇ ਗੁਰੂ ਨਾਨਕ ਝੀਰਾ ਸਾਹਿਬ, ਉੱਥੇ ਵੀ ਆਪਾਂ ਗੱਡੀ ਕਰਾ ਕੇ ਲੈ ਗਏ ਸੀਗੇ, ਸਾਰੇ ਥਾਂ ਜਾ ਕੇ ਆਏ ਹਾਂ। ਅਤੇ ਜੋ ਆਪਾਂ ਆਪਣੇ ਗੱਲ ਕਰੀਏ ਖਰਚੇ ਦੀ, ਆਪਾਂ ਰਾਸ਼ਨ ਆਪਾਂ ਸਾਰਾ ਤਕਰੀਬਨ ਨਾਲ ਲੈ ਕੇ, ਰੋਟੀ ਪਾਣੀ ਦਾ, ਚਾਹ ਵੀ ਆਪਾਂ ਤਕਰੀਬਨ ਆਪ ਹੀ ਬਣਾਈ ਹੈ, ਕਿਉਂਕਿ ਉੱਥੋਂ ਜੇ ਮੁੱਲ ਲੈਂਦੇ ਬਹੁਤ ਥੋੜ੍ਹੀ ਮਿਲਦੀ ਚਾਹ, ਨਿੱਕੀਆਂ ਨਿੱਕੀਆਂ ਕੱਪੀਆਂ ਜਿਹੀਆਂ, ਉਹਦਾ ਜੇ ਬਾਹਲਾ ਮਹਿੰਗਾ ਪੈਂਦਾ ਕੰਮ ਆਪਾਂ ਨੂੰ ਉਹ ਚਾਹ ਵਾਲਾ ਤਾਂ। ਦੁੱਧ ਲੈ ਲੈਂਦੇ, ਚਾਹ ਆਪਾਂ ਮੁੱਲ ਹੀ ਬਣਾ ਆਪਦੀ ਬਣਾਉਂਦੇ ਸੀਗੇ, ਮੁੱਲ ਕਿਤੇ ਪੀਤੀ ਨਹੀਂ, ਬਹੁਤ ਘੱਟ ਪੀਤੀ ਆ।
ਅਤੇ ਜੇ ਆਪਾਂ ਗੱਲ ਕਰੀਏ ਆਪਣੇ ਡੀਜ਼ਲ ਦੀ, ਡੀਜ਼ਲ ਕਿੰਨਾ ਮੱਚਿਆ? ਡੀਜ਼ਲ ਆਪਣਾ ਮੱਚਿਆ ਸਤਾਹਠ ਹਜ਼ਾਰ ਰੁਪਈਏ ਦਾ ਸਾਰਾ ਟੋਟਲ। ਉੱਧਰ ਉੱਧਰ ਥੋੜ੍ਹਾ ਜਿਹਾ ਐਮ ਪੀ 'ਚ ਡੀਜ਼ਲ ਮਹਿੰਗਾ ਵੀ ਆਪਣੇ ਨਾਲੋਂ ਸੱਤ ਕੁ ਰੁਪਈਏ, ਸਾਢੇ ਛੇ ਸੱਤ ਰੁਪਈਏ ਮਹਿੰਗਾ ਏ, ਤਾਂ ਕਰਕੇ ਥੋੜ੍ਹਾ ਜਿਹਾ ਫਰਕ ਪੈ ਜਾਂਦਾ। ਆਪਣਾ ਸਤਾਹਠ ਹਜ਼ਾਰ ਰੁਪਈਏ ਦਾ ਡੀਜ਼ਲ ਮੱਚਿਆ ਸਾਰਾ। ਬਾਕੀ ਬਈ ਦੀ ਸੜਕਾਂ ਸੁੜਕਾਂ ਮਾੜੀਆਂ ਚੰਗੀਆਂ, ਉਹ ਫਰਕ ਪੈ ਜਾਂਦਾ ਡੀਜ਼ਲ ਦਾ। ਉੱਦਾਂ ਸੜਕ 'ਤੇ ਮਾੜਾ ਮੋਟਾ ਡੀਜ਼ਲ ਦਾ ਫਰਕ ਪੈ ਜਾਂਦਾ। ਬਾਕੀ ਜਦੋਂ ਆਪਾਂ ਜਾਂਦੇ ਹਾਂ, ਆਪਾਂ ਨੂੰ ਪਹਿਲਾਂ ਰੂਟ ਬਣਾਉਣਾ ਚਾਹੀਦਾ ਵੀ ਕਿੱਧਰ ਦੀ ਜਾਣਾ, ਕਿਵੇਂ ਜਾਣਾ, ਕਿਵੇਂ ਆਉਣਾ, ਸਾਰਾ ਰੂਟ ਆਪਣਾ ਲੀਕਿਆ ਹੋਣਾ ਚਾਹੀਦਾ। ਸ਼ੋਰ ਵੀ ਪੱਕਾ ਹੀ ਹੋਵੇ ਵੀ ਇੱਧਰ ਦੀ ਜਾਣਾ, ਇੱਧਰ ਦੀ ਆਉਣਾ, ਉੱਦਾਂ ਚੇਂਜ ਨਹੀਂ ਹੁੰਦਾ। ਨਹੀਂ ਆਪਾਂ ਜੇ ਨੇਵੀਗੇਟਰ 'ਤੇ ਪਾਉਂਦੇ ਹਾਂ, ਉਹ ਨੇਵੀਗੇਟਰ ਆਪਦੀ ਮਰਜ਼ੀ ਨਾਲ ਕੋਈ ਕਿੱਧਰ ਦੀ ਚੱਕ ਲੈਂਦਾ, ਕੋਈ ਕਿੱਧਰ ਜਾ ਕੇ, ਜਿੱਧਰ ਉਹਨੂੰ ਸ਼ੋਰਟ ਪੈਂਦਾ ਗਾ ਨੇਵੀਗੇਟਰ ਉੱਧਰ ਹੀ ਚੱਕ ਲੈਂਦਾ। ਆਪਣਾ ਡੀਜ਼ਲ ਦਾ ਵੈਸੇ ਥੋੜ੍ਹਾ ਜਿਹਾ ਆਪਣਾ ਗਲਾਰੀ ਪਾਈ ਕਰਕੇ ਉਹਦੇ ਨਾਲ ਹੀ ਫਰਕ ਪੈ ਗਿਆ। ਗਲਾਰੀ ਨਾਲ ਇੱਦਾਂ ਵੀ ਇੱਕ ਤਾਂ ਬਾੜ ਥੋੜ੍ਹੀ ਜ਼ਿਆਦਾ ਨਿਬੜਦੀ ਆ, ਇੱਕ ਖਰਚਾ ਵੀ ਘੱਟ ਜਾਂਦਾ। ਆਪਣਾ ਸਤਾਹਠ ਹਜ਼ਾਰ ਰੁਪਇਆ ਡੀਜ਼ਲ ਮੱਚਿਆ। ਅਤੇ ਇੱਕ ਦਿਨ ਆਪਾਂ ਲਾਇਆ ਸੀ ਜੈਪੁਰ ਘੁੰਮਣ, ਅਤੇ ਜੈਪੁਰ ਉੱਥੇ ਟਰਾਲੀ ਸ਼ਹਿਰ 'ਚ ਐਂਟਰ ਨਹੀਂ ਹੁੰਦੀ ਕਰਕੇ ਆਪਾਂ ਨੂੰ ਗੱਡੀਆਂ ਕਰਾ ਕੇ ਜਾਣਾ ਪਿਆ। ਪਹਿਲਾਂ ਬੱਸ ਕਰਾ ਕੇ ਜਾਣਾ ਪਿਆ, ਅਗਾਂਹ ਫਿਰ ਗੱਡੀ 'ਤੇ। ਉਹ ਆਪਾਂ ਨੂੰ ਥੋੜ੍ਹਾ ਜਿਹਾ ਉੱਧਰ ਖਰਚਾ ਜ਼ਿਆਦਾ ਪੈ ਗਿਆ ਆਪਾਂ ਨੂੰ। ਉੱਥੇ ਇੱਕ ਦਿਨ ਘੁੰਮਿਆ ਸੀ, ਆਪਾਂ ਨੂੰ ਉੱਥੇ ਅਠਾਰਾਂ ਕੁ ਹਜ਼ਾਰ ਰੁਪਇਆ ਖਰਚਾ ਪੈ ਗਿਆ ਇੱਕ ਦਿਨ 'ਚ। ਪੰਦਰਾਂ ਜਣੇ ਘੁੰਮਣ ਗਏ ਸੀਗੇ ਉੱਥੇ। ਉਹ ਆਪਾਂ ਜੇ ਕਿਲ੍ਹੇ ਦੇਖਦੇ, ਉਹਦੇ ਵਿੱਚ ਵੀ ਟਿਕਟਾਂ ਲੱਗੀਆਂ ਏ, ਉਹ ਵੀ ਟਿਕਟ ਲੈ ਕੇ ਜਾਣਾ ਪੈਂਦਾ, ਗੱਡੀ ਦਾ ਕਿਰਾਇਆ ਕਾਫੀ ਪੈ ਜਾਂਦਾ। ਆਪਾਂ ਉੱਥੇ ਇੱਕ ਦਿਨ 'ਚ ਅਠਾਰਾਂ ਹਜ਼ਾਰ ਰੁਪਇਆ ਖਰਚਾ ਆਇਆ ਸੀਗਾ ਅਤੇ ਟੋਟਲ ਖਰਚਾ ਆਇਆ ਆਪਣਾ ਇੱਕ ਲੱਖ ਅਤੇ ਪੰਜ ਹਜ਼ਾਰ ਰੁਪਇਆ। ਬਾਕੀ ਰਾਸ਼ਨ ਰਾਹ 'ਚ ਕਿਤੇ ਜੇ ਟਾਈਮ ਨਹੀਂ ਲੱਗਦੇ, ਢਾਬੇ 'ਤੇ ਰੋਟੀ ਖਾਧੀ ਉੱਦਾਂ, ਬਾਕੀ ਖਰਚਾ ਉਹ ਆ ਗਿਆ। ਸਤਾਹਠ ਹਜ਼ਾਰ ਰੁਪਈਏ ਦਾ ਡੀਜ਼ਲ ਮੱਚਿਆ, ਅਠਾਰਾਂ ਹਜ਼ਾਰ ਰੁਪਇਆ ਆਪਣਾ ਜੈਪੁਰ ਲੱਗਿਆ, ਇੱਕ ਲੱਖ ਪੰਜ ਹਜ਼ਾਰ ਰੁਪਇਆ ਟੋਟਲ ਖਰਚਾ ਆ ਗਿਆ। ਬਾਕੀ ਆਪਣਾ ਜੋ ਰਾਸ਼ਨ ਪਾਣੀ ਦਾ ਖਰਚਾ ਵੀਹ ਹਜ਼ਾਰ, ਆਪਾਂ ਪਾਣੀ ਵੀ ਮੁੱਲ ਦਾ ਲਿਆ ਸੀਗਾ, ਬੋਤਲਾਂ ਵਾਲਾ ਪਾਣੀ ਸਾਰਾ ਲੈ ਕੇ ਗਏ ਸੀ ਉੱਥੇ, ਬੋਤਲਾਂ ਵਾਲਾ ਪਾਣੀ ਪੀਤਾ, ਕਿਉਂਕਿ ਉੱਧਰ ਪਾਣੀ ਦਾ ਫਰਕ ਪੈ ਗਿਆ, ਫਿਰ ਬੰਦਾ ਵੀ ਆਪਣਾ ਬਿਮਾਰ ਬਮੂਰ ਨਾ ਹੋ ਜਾਵੇ। ਸਾਰਾ ਬੋਤਲਾਂ ਵਾਲਾ ਪਾਣੀ ਜਾਂਦਿਆਂ ਨੇ ਵੀ ਆਉਂਦਿਆਂ ਨੇ ਆਪਾਂ ਬੋਤਲਾਂ ਵਾਲਾ ਪਾਣੀ ਪੀਤਾ ਸਾਰਾ। ਵੀਹ ਹਜ਼ਾਰ ਰੁਪਇਆ ਸਾਰਾ ਆਪਣਾ ਖਾਣ ਪੀਣ ਦਾ ਖਰਚਾ ਆਇਆ, ਬਾਕੀ ਰਾਸ਼ਨ ਪੱਤਾ ਸਾਰਾ। ਆਪਾਂ ਇੱਧਰੋਂ ਪੰਦਰਾਂ ਜਣੇ ਗਏ ਸੀ, ਉੱਧਰੋਂ ਦੋ ਜਣੇ ਵੱਧ ਗਏ, ਸਤਾਰਾਂ ਜਣੇ ਹੋ ਗਏ ਸੀਗੇ। ਜਾਂਦੇ ਪੰਦਰਾਂ ਸੀ, ਆਉਂਦੇ ਸਤਾਰਾਂ ਸੀਗੇ।
ਰਸਤੇ 'ਚ ਆਪਾਂ ਨੂੰ ਕੋਈ ਮੁਸ਼ਕਲ ਨਹੀਂ ਜਾਣ ਦੀ, ਕੋਈ ਵੀ ਨਹੀਂ, ਕੋਈ ਰੋਕ ਟੋਕ ਨਹੀਂ, ਕਿਤੇ ਨਹੀਂ। ਬਹੁਤ ਵਧੀਆ ਸਫ਼ਰ ਰਿਹਾ ਬਾਬੇ ਦੀ ਕਿਰਪਾ ਨਾਲ। ਜੇ ਕਿਸੇ ਆਪਣੇ ਭਰਾ ਦਾ ਮਨ ਆ ਜਾਣ ਦਾ ਵੀ ਕੋਈ ਪ੍ਰੋਬਲਮ ਨਹੀਂ ਜਾਣ 'ਚ, ਕੋਈ ਮੁਸ਼ਕਲ ਨਹੀਂ ਆਉਂਦੀ, ਵਧੀਆ ਜਾਓ। ਵੇਖਣ ਨੂੰ ਬਹੁਤ ਵਧੀਆ, ਬਹੁਤ ਵਧੀਆ ਸਾਰਾ ਕੁਛ ਵੀ ਜਾਣਾ ਚਾਹੀਦਾ ਆਪਾਂ ਨੂੰ ਇੱਕ ਵਾਰੀ ਸਾਰਿਆਂ ਨੂੰ। ਜੇਕਰ ਆਪਾਂ ਟ੍ਰੇਨ 'ਤੇ ਜਾਂਦੇ, ਟ੍ਰੇਨ 'ਤੇ ਆਏ ਆ ਵੀ ਇੱਥੋਂ ਸਿੱਧਾ ਉੱਥੇ ਹੀ ਉੱਠ ਜਾਂਦੀ ਹੈ ਟ੍ਰੇਨ, ਰਾਹ 'ਚ ਕਿਤੇ ਰੁਕਦੀ ਨਹੀਂ। ਖਰਚਾ ਆਪਣਾ ਉਨਾ ਕੁ ਆਉਂਦਾ ਤਕਰੀਬਨ, ਜੇ ਆਪਾਂ ਪੰਦਰਾਂ ਜਣਿਆਂ ਨੂੰ ਮੰਨੀਏ ਇੱਕ ਲੱਖ ਰੁਪਇਆ, ਛੇ ਛੇ ਹਜ਼ਾਰ ਰੁਪਇਆ ਖਰਚਾ ਆਇਆ। ਇੰਨਾ ਕੁ ਖਰਚਾ ਟ੍ਰੇਨ 'ਤੇ ਆ ਜਾਂਦਾ। ਟ੍ਰੇਨ 'ਤੇ ਸਿੱਧਾ ਉੱਥੇ ਉੱਠ ਜਾਂਦੀ ਹੈ ਟ੍ਰੇਨ। ਵੀ ਟਰੈਕਟਰ ਆਏ ਆਪਾਂ ਰਾਹ 'ਚ ਸਾਰੇ ਥਾਈਂ ਖੜ੍ਹਦੇ ਕਰਦੇ ਗਏ। ਬਹੁਤ ਵਧੀਆ ਸਾਰੇ ਗੁਰਦੁਆਰਾ ਸਾਹਿਬ ਜਿੰਨੇ ਆਪਾਂ ਦੇਖੇ, ਬਹੁਤ ਵਧੀਆ ਸਾਰੇ ਏਰੀਆ ਵੀ ਬਹੁਤ ਵਧੀਆ ਸਾਰਾ। ਬਾਕੀ ਆਪਾਂ ਟਰਾਲੀ ਵੱਡੀ ਸੀਗੀ, ਆਪਾਂ ਰਾਤ ਰੂਤ ਨੂੰ ਵੀ ਆਪਾਂ ਨੂੰ ਪੈਣ ਦੀ ਮੁਸ਼ਕਿਲ ਨਹੀਂ ਆਈ, ਐਂ ਟਰਾਲੀ 'ਚ ਪੈ ਜਾਂਦੇ ਸੀ ਬੰਦੇ। ਦੋ ਬੰਦੇ ਟਰੈਕਟਰ 'ਤੇ ਬਹਿ ਜਾਂਦੇ ਸੀ, ਬਾਕੀ ਟਰਾਲੀ 'ਚ ਪੈ ਜਾਂਦੇ ਸੀ ਸਾਰਾ ਜਿਹਨੇ ਪੈਣਾ ਸੀ। ਟਰਾਲੀ ਆਪਣੀ ਪੱਕੀ ਬਣਾਈ ਵੀ ਆ, ਤਰਪਾਲ ਰੱਸਾ ਪੁਣ ਕੇ ਵਿੱਚ ਫੱਟਾ ਆਪਣਾ ਮੂਹਰੇ ਸਮਾਨ ਰੱਖਿਆ ਹੋਇਆ, ਖੁੱਲ੍ਹੀ ਡੁੱਲੀ ਟਰਾਲੀ ਪੈਣ ਦੀ ਤਾਂ। ਵੈਸੇ ਹੁਣ ਊਂ ਟਰਾਲੀਆਂ ਜਾਣ ਬਹੁਤ ਲੱਗ ਗਈਆਂ ਆਪਾਂ ਨੂੰ। ਆਪਾਂ ਤੋਂ ਪਹਿਲਾਂ ਵੀ ਰਿੰਦਗੜ੍ਹ ਵਾਲੇ ਗਏ ਸੀਗੇ, ਫਿਰ ਬਾਈ ਤੇਜਿੰਦਰ ਹੋਣੀ ਗਏ, ਇੱਦੋਂ ਮਗਰੋਂ ਇੱਕ ਟਰਾਲੀ ਹੋਰ, ਦੋ ਟਰਾਲੀਆਂ ਹੋਰ ਗਈਆਂ ਸੀ ਆਪਣੇ ਹੁਸ਼ਿਆਰਪੁਰ ਜਲੰਧਰ ਏਰੀਏ ਦੀਆਂ ਸੀਗੀਆਂ। ਇੱਕ ਟਰਾਲੀ ਆਪਾਂ ਨੂੰ ਮੁੱਲਾਂਪੁਰ ਦਾਖਾਂ ਦੀ ਮਿਲੀ ਸੀਗੀ, ਜੈਪੁਰ। ਹੋਰ ਵੀ ਅੱਡ ਗਈਆਂ ਹੁਣ ਟਰਾਲੀਆਂ, ਵੈਸੇ ਬਹੁਤ ਜ਼ਿਆਦਾ ਟਰਾਲੀਆਂ ਜਾਣ ਲੱਗ ਗਈਆਂ ਹੁਣ। ਤਕਰੀਬਨ ਬਹੁਤ ਲੋਕ ਜਾਣ ਲੱਗ ਗਏ ਟਰਾਲੀਆਂ 'ਤੇ। ਜਾਣਾ ਚਾਹੀਦਾ ਆਪਾਂ ਨੂੰ ਜ਼ਰੂਰ। ਇਹ ਸੀ ਆਪਣਾ ਸਾਰਾ ਖਰਚਾ ਜੋ ਆਇਆ ਜਿੰਨਾ ਕਿਵੇਂ ਆਪਾਂ ਗਏ ਬਸ। ਬਾਕੀ ਆਪਣੇ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਸ਼ੇਅਰ ਕਰੋ ਵੱਧ ਤੋਂ ਵੱਧ ਜੀ। ਧੰਨਵਾਦ ਵੀ ਸਾਰਿਆਂ ਦਾ, ਸਤਿ ਸ੍ਰੀ ਅਕਾਲ ਸਭ ਨੂੰ।